ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ ਸੰਦੀਪ ਜੀ, ਠੀਕ ਠਾਕ ਜੀ।
ਚਲੋ ਵੇਖ ਗਿਆ ਮਾਲ ਜੀ?
ਹਾਂਜੀ ਜੀ, ਵੇਖ ਗਿਆ ਮਾਲ ਸੰਦੀਪ ਜੀ, ਸਾਰਾ ਮਾਲ ਵੇਖ ਗਿਆ।
ਚਲੋ
ਤੁਹਾਡੇ ਚੈਨਲ ਦੇ ਨਾਲ ਨਾ ਬੜਾ ਹੀ ਜ਼ਿਆਦਾ ਨਵਾਂ ਗਾਹਕ ਜੁੜਿਆ ਹੈ। ਵਪਾਰ ਤੇ ਤੁਹਾਨੂੰ ਪਤਾ ਬੜੇ ਚਿਰ ਦਾ ਕਰਦੇ ਸੀ, ਪਰ ਨਾ ਨਵਾਂ ਗਾਹਕ ਬਹੁਤ ਜੁੜਿਆ, ਬੜੇ ਦੂਰੋਂ ਦੂਰੋਂ ਫੋਨ ਆਉਂਦੇ ਆ।
ਚਲੋ ਚਲੋ ਹਾਂ ਹਾਂਜੀ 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 ਠੀਕ ਆ।
ਚਲੋ ਮਾਲਕ ਇਸੇ ਤਰ੍ਹਾਂ ਹੀ ਬਣਾਈ ਰੱਖੇ।
ਚਲੋ ਤੇ ਕਿ- ਕਿੰਨੇ ਵਜੇ ਅੱਜ?
ਹਾਂਜੀ ਹਾਂਜੀ। ਅੱਜ ਅੱਜ ਆਪਣੇ ਕੋਲ ਸੰਦੀਪ ਸਾਹਿਬ ਟੋਟਲ ਨਗ ਛੇ ਆ, ਇੱਕ ਕੱਟਾ ਵਾ, ਇੱਕ ਤੋਕੜ ਗੱਬਣ ਮੈਂ ਆ ਤੇ ਤਿੰਨ ਮਈਆਂ ਆ, ਇੱਕ ਸੂਈ, ਦੋ ਗੱਬਣਾ।
ਹੂੰ ਹੂੰ ਚਲੋ ਠੀਕ, ਦੱਸੋ ਜੀ ਫਿਰ ਇਹਦੇ ਬਾਰੇ।
ਹਾਂਜੀ ਸੰਦੀਪ ਸਿੰਘ, ਪਹਿਲਣ ਕੱਟੀ ਆ, ਚਾਰ ਦੰਦ ਆ।
ਬਾਈ ਜੀ। ਅੱਛਾ, ਚਾਰ ਦੰਦ, ਪਹਿਲਾ ਸੂਆ।
ਹਾਂਜੀ, ਬੌਲੇ ਚੋਂ ਸਾਫ਼ ਆ
ਹਾਂਜੀ
ਕੱਲ ਦੀ, ਤੇ ਤਕਰੀਬਨ ਤਕਰੀਬਨ ਦਸ ਕਿਲੋ ਇਹਦੇ ਥੱਲੇ ਹੁਣ ਬੌਲਾ ਹੋਊਗਾ, ਇਹ ਤੀਜੇ ਦਿਨ ਦੀ ਆ।
ਹਾਂਜੀ ਠੀਕ ਆ ਠੀਕ ਆ।
ਹਾਂ, ਚਾਰ ਦੰਦ ਆ ਕੱਟੀ।
ਲੈ ਵੀ ਬਾਈ ਜੀ, ਕਿੰਨਾ ਕਰਦੀ ਤੁਹਾਡੇ ਸਾਲ ਜੀ?
ਦੁੱਧ ਸੰਦੀਪ ਸਿੰਘ ਤੇਰਾਂ ਚੌਦਾਂ ਕਿਲੋ ਝੋਟੀ ਬੜੇ ਆਰਾਮ ਨਾਲ ਦੇ ਦੂਗੀ, ਦਸ ਕਿਲੋ ਤੇ ਐ ਨੱਟ ਕੱਟੀ ਥੱਲੇ ਹੈਗਾ।
ਹਾਂਜੀ ਹਾਂ ਆ ਬਿਲਕੁਲ, ਜਿੰਨ- ਜਿੰਨਾ ਹੁਣ ਇਸ ਟਾਈਮ ਮੌਜੂਦ ਆ ਤਾਂ ਬਹੁਤ ਸੋਹਣੀ ਝੋਟੀ ਆ, ਪਹਿਲਾ ਸੂਆ ਤੇ ਕੱਟਾ ਮਗਰੇ ਜੀ।
ਹਾਂ, ਆਪਾਂ ਉਹੀ ਦੱਸਣਾ। ਹਾਂਜੀ ਹਾਂਜੀ। ਪਹਿਲਾ ਸੂਆ, ਚਾਰ ਦੰਦ, ਵੇਖੀ ਆ ਮਗਰ ਕੀ, ਪਰਸੋਂ ਦੀ ਸੂਈ, ਕੱਟਾ ਜੀ, ਕੱਟਾ ਮਗਰ।
ਹਾਂਜੀ, ਕੱਟਾ ਹੀ ਕੱਟਾ ਹੀ ਆ। ਲੈ ਸ਼ੰਭੂ ਅੱਗਾ ਪਿੱਛੇ ਚੰਗੇ ਨਾਲ ਦਿਖਾ ਦੇ। ਹਾਂਜੀ ਬਾਈ ਜੀ, ਹਾਂ ਬਈ
ਇਧਰ ਉਹ ਕੱਟਾ ਵੀ ਦਿਖਾ ਦੇ, ਬਿਲਕੁਲ ਤਾਜ਼ੀ ਸੂਈ ਹੈ, ਬਰੀਕ ਬਰਾਕ ਬੜੀ ਹੈ, ਸੋਹਣੀ ਜਾਤ ਨਸਲ ਝੋਟੀ ਦਾ ਕੱਦ ਨਹੀਂ ਬਾਹਲਾ ਵੱਡਾ, ਪਰ ਜਿੰਨੀ ਹੈਗੀ ਹੈ ਬਹੁਤ ਚੰਗੀ।
ਠੀਕ ਆ। ਚਲੋ ਬੋਲੋ ਜੀ।
ਸੰਦੀਪ ਸਿੰਘ, ਮੁੱਲ ਤੇ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਕਰਦੇ ਆ, ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ ਦੀ, ਇੱਕ ਹਜ਼ਾਰ ਛੋਟ ਕਰਨੀ, ਇਕੱਤੀ ਦੀ ਦੇ ਦਿਆਂਗੇ।
ਹਾਂਜੀ, ਇੱਕ ਇਕੱਤੀ ਦੇਣੀ ਆ।
ਹਾਂਜੀ, ਇਕੱਤੀ ਦੇ ਦੇ ਦਿਆਂਗੇ।
ਚਲੋ ਠੀਕ ਆ, ਠੀਕ ਆ ਜਾਓ ਇੱਧਰ। ਇਹ ਗੱਬੜ ਨੀਲੀ ਦੀ ਜੀ?
ਇਹ ਸੰਦੀਪ ਸਿੰਘ ਨੀਲੀ ਦੀ ਗੱਭਣ ਆ, ਤੀਸਰੇ ਸੂਏ ਨੇ ਸੂਣਾ, ਭਾਵੇਂ ਕੋਈ ਦੂਸਰਾ ਲਾ ਲੇ ਤੇ ਭਾਵੇਂ ਕੋਈ ਲਾ ਲੇ ਤੀਸਰਾ, ਪਰ ਬਾਹਲੀ ਗਰੰਟੀ ਵਾਲੀ ਝੋਟੀ ਆ।
ਹਾਂ ਹਾਂਜੀ ਹਾਂਜੀ
ਬਰੀਕੀਆਂ ਵੇਖ ਤੇ ਕੱਦ ਵੇਖ, ਵੀਹ ਕਿਲੋ ਵਾਲੀ ਝੋਟੀ ਉਹ, ਅਸਲ ਵੀਹ ਕਿਲੋ ਵਾਲੀ ਝੋਟੀ।
ਹਾਂ ਠੀਕ ਆ।
ਹਾਂ,
ਇਹ ਇੱਧਰ ਲਿਆਓ, ਉਹ ਉੱਥੇ ਘੁਮਾਇਆ ਮਾੜਾ
ਸੁ ਉਹ ਸਾਹਮਣੇ ਸੂਆ ਸੰਦੀਪ ਸਿੰਘ ਤੀਜਾ ਲਾ ਲਈਏ, ਦੂਜਾ ਲਾ ਲਈਏ, ਭਾਵੇਂ ਤੀਜਾ ਮੰਨ ਲਏ ਕੋਈ, ਪਰ ਕੱਟੀ ਬੜੀ ਬਰੀਕ ਹੀ, ਦੁੱਧ ਵੀਹ ਕਿਲੋ ਵਾਲੀ ਉਹ।
ਮੇਰੇ, ਘੁਮਾਇਆ ਜੀ ਮਾੜਾ ਜਿਹਾ। ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਸ ਠੀਕ, ਬਸ ਠੀਕ ਆ।
ਹਾਂ,
ਹਜੇ ਟਾਈਮ ਲੈ ਜਾਓ ਨਾ ਜੀ, ਅੱਠ ਦਿਨ ਲੈ ਜਾਣੇ।
ਹੈ ਅੱਠ ਦਿਨ ਲੈ ਜੂ ਸੰਦੀਪ ਸਿੰਘ ਜੀ, ਅੱਠ ਦਿਨ ਲੈ ਜੂ ਜੀ।
ਲੈ ਸਮਝੋ। ਹਾਂ ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਸੰਦੀਪ ਸਿੰਘ ਜਿੰਨੇ ਦੀ ਕਵੇਗਾ ਓਨੇ ਦੀ ਕੱਟੀ ਦੇ ਦੇਣੀ ਆ। ਕੱਟੀ ਦਾ ਮੁੱਲ ਤੇ ਇੱਕ ਲੱਖ ਪੈਂਹਠ ਹਜ਼ਾਰ ਹੀ ਕਰਦੇ ਆ, ਪਰ ਹਾਂ ਜਾਂ ਨਾ ਕੱਟੀ ਜਿਹੜੀ ਹੈ ਨਾ ਕੋਈ ਸਿਰ ਨਾ ਖਪਾਵੇ।
ਹਾਂਜੀ
ਇੱਕ ਤਾਂ ਵੀਰ ਮੇਰੇ ਬੜਾ ਹੀ ਫਿਰ ਸੌਦੇਬਾਜ਼ੀ ਕਰਨ ਲੱਗ ਪੈਂਦੇ ਆ, ਆਪਾਂ ਪਤਲੇ ਜਿਹੇ ਮਾਰਜਨ ਨਾਲ ਮੈਂ ਵੇਚਣੀ ਆ, ਫਿਰ ਸੌਦੇਬਾਜ਼ੀ ਨਹੀਂ ਉਹਦੇ 'ਚ ਹੋਣੀ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਮੇਰੇ ਸਾਰੇ ਵੀਰਾਂ ਫੋਨ ਬੜੇ ਆਉਂਦੇ ਆ, ਪਰ ਸੌਦੇਬਾਜ਼ੀ ਵੀਰ ਬੜੀ ਕਰਦੇ ਆ।
ਹਾਂਜੀ ਹਾਂਜੀ
ਤੇ ਵੀਰ ਸੰਦੀਪ ਸਿੰਘ ਹਾਂ ਜਾਂ ਨਾ ਇੱਕ ਲੱਖ ਪੰਤਾਲੀ ਹਜ਼ਾਰ ਦੀ ਕੱਟੀ ਦੇਣੀ, ਪਰ ਕੱਟੀ ਦੋ ਲੱਖ ਰੁਪਈਏ ਦੀ ਆ, ਜਿਹੜਾ ਪਾਰਕੂ ਪਤਾ ਉਹਨੇ ਆਪੇ ਵੇਖ ਲੈਣੀ।
ਬਿਲਕੁਲ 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 ਹਾਂਜੀ
ਫਿਰ ਕੱਟੀ ਇਹ ਨਹੀਂ ਆ ਵੀ ਲੱਤਾਂ ਮਾਰ ਜੂਗੀ, ਇਹਦੀ ਸੀਸ ਲਾ ਕੇ ਕੱਟੀ ਆ ਕਿਤੇ ਕਰਨੋਂ ਗੱਲਾਂ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ,
ਚਲੋ ਤੇ ਆਹ ਜੀ ਫਿਰ।
ਇਹ ਸੰਦੀਪ ਸਿੰਘ ਤੀਜਾ ਚੌਥਾ ਸੂਣਾ ਹੋਣਾ ਮੱਝ ਦਾ।
ਹਾਂਜੀ
ਮੱਝ ਤੇ ਉਧਰ ਦੀ ਆ, ਆਪਾਂ ਹੁਣ ਇੱਥੋਂ ਲਈ ਆ, ਪਿਛਲੇ ਸੂਏ ਆਪਾਂ ਵੇਚੀ ਆ। ਹਾਂ, ਮੀਣੀ ਆ, ਦੁੱਧ ਨਹੀਂ, ਸਿੰਗ ਹਿਲਦੇ ਨਹੀਂ ਇਹਦੇ, ਸਿੰਗ ਹਿਲਦੇ ਨਹੀਂ।
ਮੀਣੀ ਹੈ ਨਾ ਜੀ, ਸਿੰਗ ਹਿਲਦੇ ਆ? ਅੱਛਾ ਨਹੀਂ ਹਿਲਦੇ।
ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਆ, ਤੇ ਇਹ ਮੈਂ ਉਧਰ ਦੀ ਆ, ਪਰ ਆਪਾਂ ਇੱਥੋਂ ਲਈ ਉਹ।
ਹਾਂਜੀ ਠੀਕ ਆ।
ਹਾਂਜੀ ਹਾਂਜੀ।
ਆ ਜਾਓ ਜੀ, ਆ ਜਾਓ।
ਦੁੱਧ ਵਾਲੀ ਆ। ਕਈ ਵੀਰ ਮੇਰੇ ਕਹਿ ਦਿੰਦੇ ਯਾਰ ਤੁਸੀਂ ਵੱਡੀਆਂ ਮਹੀਆਂ ਲਿਆਉਂਦੇ, ਕੋਈ ਡੇਅਰੀ ਡੂਰੀ ਵਾਲੀ ਵੀ ਦੇ ਦਿਓ। ਮੈਂ ਕਿਹਾ ਚਲੋ ਜੇ ਡੇਅਰੀ ਵਾਲੀ ਆਊ ਤੇ ਡੇਅਰੀ ਵਾਲੀ ਦੇ ਦਿਆਂਗੇ।
ਹਾਂਜੀ। ਇਹਦੀ ਫਿਰ ਬਾਜੀ ਕੀਮਤ?
ਇਹਦੀ ਸੰਦੀਪ ਸਿੰਘ ਮੁੱਲ ਪਚਾਨਵੇਂ ਹਜ਼ਾਰ, ਬਾਨਵੇਂ ਹਜ਼ਾਰ ਦੀ ਦੇਣੀ, ਹਾਂ ਜਾਂ ਨਾ।
ਹਾਂਜੀ। ਚਲੋ ਬਾਨਵੇਂ ਹਜ਼ਾਰ, ਹਾਂ ਨਾ, ਠੀਕ ਹੈ।
ਹਾਂਜੀ, ਬਾਨਵੇਂ ਹਜ਼ਾਰ।
ਤੇ ਆ ਜੀ ਤੋਕੜ ਕੱਪੜਾ।
ਸੰਦੀਪ ਸਿੰਘ ਪੰਜਾਂ ਮਹੀਨਿਆਂ ਦੀ ਮੈਂਹ ਗੱਭਣ ਆ ਤੇ ਦਸ ਗਿਆਰਾਂ ਕਿਲੋ ਇਹਦੇ ਥੱਲੇ ਦੁੱਧ ਆ।
ਹਾਂਜੀ। ਹੁਣ ਇਸ ਟਾਈਮ?
ਸਾਢੇ ਵੀਹ ਕਿਲੋ ਮੈਂਹ ਨੇ ਦੁੱਧ ਚਵਾਇਆ ਵਾ।
ਅੱਛਾ।
ਆਪਾਂ ਪਿਛਲੇ ਸੂਏ ਉਧਰੋਂ ਲਿਆ ਕੇ ਮੈਂਹ ਵੇਚੀ। ਮੈਂਹ ਵੇਖ, ਬਾਡੀ ਵਿਖਾ ਮੈਂਹ ਦੀ।
ਹਾਂ, ਨਹੀਂ ਠੀਕ ਆ।
ਦਸ ਕਿਲੋ ਤੋਂ ਪਲੱਸ ਦੁੱਧ ਹੋਊਗਾ, ਪੰਜਾਂ ਮਹੀਨਿਆਂ ਤੋਂ ਪਲੱਸ ਗੱਭਣ ਹੋਊਗੀ।
ਅੱਛਾ ਜੀ।
ਆਪਣੀ ਚੈੱਕ ਪਾਸ ਆ, ਕੋਈ ਆਵੇ ਚੈੱਕ ਕਰਾ ਕੇ ਲੈ ਜਾਵੇ।
ਹਾਂਜੀ ਹਾਂਜੀ।
ਸਾਢੇ ਵੀਹ ਕਿਲੋ ਦੁੱਧ ਮੈਂਹ ਨੇ ਦਿੱਤਾ ਹੈ।
ਠੀਕ ਆ। ਆ ਮੈਂ ਹੀ ਬਹੁਤ ਵੱਡੀ ਆ, ਬਹੁਤ ਵੇਲ ਵਾਲੀ ਮੈਂ ਜੀ।
ਐ ਨੈਟ ਕੰਡੇ ਤੇ ਚੜਾਇਆ। ਮੱਝ ਵੇਖ ਕਿੱਡੀ ਆ, ਬਰੀਕੀਆਂ ਵੇਖ, ਸੁਬਾ ਤੀਜਾ ਹੋਊਗਾ।
ਹਾਂਜੀ ਹਾਂਜੀ।
ਸੰਦੀਪ ਸਿੰਘ ਅੱਡੀ ਮੈਂਹ ਪਲਦੀ ਨਹੀਂ।
ਬਿਲਕੁਲ ਬਿਲਕੁਲ ਜੀ।
ਹਾਂ,
ਇਸ ਲਈ ਵੀਰੇ ਬਣਾ ਸ਼ੰਭੂ ਨਾਲ ਨੂੰ ਦਿਖਾ ਦੇ ਚੰਗੀ ਤਰ੍ਹਾਂ।
ਡਿਜ਼ਾਈਨ ਵਿਖਾ ਵੀਰ, ਬਰੀਕੀਆਂ ਵਿਖਾ ਮੈਂਹ ਦੀਆਂ, ਨਾੜਾਂ ਨੂੜਾਂ ਵੇਖ ਕਿੱਦਾਂ ਕੁੜੀਆਂ, ਜਿੱਦਾਂ ਗਾਂ ਨੂੰ ਨਹੀਂ ਲੱਗੀਆਂ ਹੁੰਦੀਆਂ।
ਹੂੰ। ਨਾੜਾ ਸਾਰੇ ਪਿੰਡੇ ਦੇ ਨਾੜਾਂ ਹੋਈਆਂ ਪਈਆਂ ਜੀ। ਸ਼ੰਭੂ ਬਹਿ ਕੇ ਵਿਖਾ- ਹਾਂ ਠੀਕ ਆ।
ਵੇਖ ਉਹ ਚੀਜ਼ ਜੀ ਮੈਂਹ ਨੂੰ ਲੱਗੀ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਤੀਜਾ ਸੂਆ ਹੀ ਸੰਦੀਪ ਸਿੰਘ, ਸਵਾ ਦੋ ਲੱਖ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਮੈਂਹ ਵੇਚੀ ਸੀ, ਪਰ ਅੱਜ ਆਪਾਂ ਦੇ ਦੇਣੀ ਹੈ ਜਿਸ ਭਾਅ ਤੈਨੂੰ ਦੱਸਿਆ, ਪਤਲੀ ਜੀ ਕਮਾਈ ਦੇ ਨਾਲ ਹੀ।
ਹਾਂਜੀ। ਬਿਲ- ਬਿਲਕੁਲ ਬਿਲਕੁਲ।
ਮੈਂ ਤਾਂ ਮੁੱਲ ਜੋ ਮਰਜ਼ੀ ਕਰਾ ਲੈ, ਬਾਨਵੇਂ ਹਜ਼ਾਰ ਦੀ ਹਾਂ ਜਾਂ ਨਾ ਮੈਂ ਦੇਣੀ ਆ।
ਨਹੀਂ ਠੀਕ ਹੈ, ਠੀਕ ਹੈ ਜੀ।
ਨੱਬੇ ਵਾਲਾ ਵੀ ਫੋਨ ਨਾ ਕਰੇ।
ਬਿਲਕੁਲ ਬਿਲਕੁਲ, ਨਹੀਂ ਸਹੀ ਹੈ, ਠੀਕ ਹੈ ਜੀ।
ਹਾਂ ਹਾਂ ਬਿਲਕੁਲ।
ਚਲੋ ਤੇ ਆਹ ਜੀ ਫਿਰ ਮਾਲੀ।
ਇਹ ਇਹ ਸੰਦੀਪ ਸਿੰਘ ਛਿੱਗਾ ਹੀ ਕੱਟਾ ਮੂੰਹ, ਛੇ ਦੰਦ ਕੱਟਾ ਵੇਖ ਕਿਤੇ ਐਡਾ ਠੰਡਾ ਧੀਰਾ, ਡੇਅਰੀ 'ਚ ਰੱਖਣ ਵਾਲਾ ਹੀ ਇਹ।
ਛੇ ਦੰਦ ਹੈ। ਹੂੰ ਹੂੰ।
ਖੁੱਲਾ ਛੱਡ ਛੱਡ ਖੁੱਲਾ ਹੀ ਆਇਆ ਹੀ।
ਕਿੰਨੇ ਬਾਜੀ, ਕਿੰਨੇ ਛੇ ਦੰਦ ਹੋ ਗਿਆ?
ਛੇ ਦੰਦ ਸੰਦੀਪ ਸਿੰਘ, ਪਿਓਰ ਛੇ ਦੰਦ।
ਛੇ ਦੰਦ ਦਾ, ਠੀਕ ਆ।
ਇਹ ਨਹੀਂ ਵੀ ਕਹਿਣ ਨੂੰ ਨਹੀਂ ਛੇ ਦੰਦ, ਹੈ ਹੀ ਛੇ ਦੰਦ, ਹੈ ਹੀ ਛੇ ਦੰਦ।
ਆ ਹੈ ਹੀ ਛੇ ਦੰਦ ਦਾ। ਹੂੰ। ਛੇ ਛੇ ਦੰਦ ਹੀ ਹੋਣਾ, ਕੋਈ ਨਹੀਂ।
ਖੋਲ ਮੂੰਹ, ਛੇ ਦੰਦ ਸੰਦੀਪ ਸਿੰਘ, ਥੋੜੀ ਕੋਈ ਗੱਲ, ਛੇ ਦੰਦ ਹੀ ਹੋ, ਛੇ ਦੰਦ।
ਛੇ ਨਹੀਂ, ਛੇ ਦੰਦ ਹੀ, ਠੀਕ ਆ।
ਸਾਈਡ ਤੇ ਕੰਨੀਆਂ ਪੁੱਟੀਆਂ ਨਹੀਂ ਅਜੇ, ਕੱਟੀਆਂ ਪੁੱਟੀਆਂ ਨਹੀਂ ਕੱਟੇ ਨੇ ਅਜੇ ਵੇ।
ਬਿਲਕੁਲ ਹਾਂ, ਨਹੀਂ ਨਹੀਂ ਪੱਟਿਆ ਜੀ। ਇਹਦੀ ਫਿਰ ਕੀਮਤ ਜੀ?
ਉਦਾਂ ਸੰਦੀਪ ਸਿੰਘ ਮਾਲਵੇ ਮੂਲਵੇ ਹੋਵੇ ਤੇ ਕੱਟਾ ਉਹ ਡੇਢ ਲੱਖ ਮੰਗੀ ਜਾਂਦੇ ਉਧਰ ਤੇ, ਪਰ ਆਪਾਂ ਕੱਟਾ ਨੱਬੇ ਹਜ਼ਾਰ ਦਾ ਦੇ ਦੇਣਾ।
ਹੂੰ। ਨੱਬੇ ਹਜ਼ਾਰ ਦਾ।
ਹਾਂ, ਨੱਬੇ ਹਜ਼ਾਰ ਦਾ ਕੱਟਾ ਦੇ ਦੇਣਾ।
ਚਲੋ ਠੀਕ ਆ।
ਹਾਂ ਹਾਂ ਜਾਂ ਨਾ ਨੱਬੇ ਹਜ਼ਾਰ ਦਾ ਕੱਟਾ ਦੇ ਦੇਣਾ। ਨਾਲ ਉਹ ਦਿਖਾ ਦੇ, ਬਹੁਤ ਚੰਗਾ ਕੱਟਾ, ਬਹੁਤ ਜ਼ਿਆਦਾ ਚੰਗਾ ਕੱਟਾ।
ਨਹੀਂ ਬਹੁਤ ਸੋਹਣੇ, ਨਾਲ ਹੀ ਬੜੇ ਸੋਹਣੇ ਹੈ ਜੀ।
ਵੇਖ ਬਾਡੀ ਬੂਡੀ ਵੇਖ ਕੱਟੇ ਦੀ।
ਠੀਕ ਆ। ਤੇ ਆ ਮੈਂ ਜੀ ਫਿਰ?
ਇਹ ਸੰਦੀਪ ਸਿੰਘ ਆਪਾਂ ਪਿਛਲੀ ਵੀਡੀਓ 'ਚ ਮੈਂ ਮੈਂ ਪਾਈ ਸੀ, ਵੀਰ ਨੇ ਨਾ ਮੈਨੂੰ ਇੱਕ ਹਜ਼ਾਰ ਰੁਪਈਆ ਸਾਈ ਪਾਤੀ ਤੇ ਮੈਂ ਉਹਦੇ ਤੇ ਬੜਾ ਯਕੀਨ ਕੀਤਾ।
ਹਾਂਜੀ। ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹਦਾ ਵੀਰ ਸਾਈ ਜ਼ਬਾਨ ਹੀ ਹੁੰਦੀ, ਪਰ ਨਾ ਬੰਦੇ ਨੇ ਖਰਾਬ ਕੀਤਾ ਤੇ ਨਾ ਬੜੇ ਫੋਨ ਆਏ। ਫਿਰ ਉਹ ਬੰਦੇ ਦਾ ਨੰਬਰ ਦਿੱਤਾ ਉਹਨੂੰ, ਬੰਦੇ ਨਫਾ ਪੰਜ ਹਜ਼ਾਰ ਭਰਦੇ ਸੀ, ਪਰ ਬੰਦੇ ਨੇ ਬੜਾ ਖਰਾਬ ਕੀਤਾ ਯਾਰ ਤੇ ਮੁੜ ਕੇ ਫੋਨ ਹੀ ਨਹੀਂ ਚੁੱਕਿਆ।
ਅੱਛਾ। ਹੂੰ ਹੂੰ।
ਹਾਂ, ਪਰ ਮੈਂ ਬੜੀ ਆ, ਉਹਨੂੰ ਵੀ ਪੰਜ ਹਜ਼ਾਰ ਨਫਾ ਦਿੰਦੇ ਸੀ ਬੰਦੇ।
ਬਾਈ ਜੀ ਖੜਾਇਆ ਇੱਥੇ।
ਹਨਾ ਜੀ।
ਠੀਕ ਆ।
ਹਾਂ,
ਚਲੋ ਲਿਆਓ। ਇਹਦੀ ਫਿਰ ਹੁਣ ਕੀ ਮੈਂ ਜੀ ਉਹ ਉਹ ਨਹੀਂ।
ਉਸ ਨਹੀਂ ਕੀਮਤ ਦੇ ਆਪਾਂ ਕ- ਮੈਂ ਤਾਂ ਤੈਨੂੰ ਉਦੋਂ ਵੀ ਦੱਸਿਆ, ਮੈਂ ਦੀ ਕੋਈ ਕੀਮਤ ਨਹੀਂ, ਬੜੇ ਫੋਨ ਆਏ, ਉਹਨੂੰ ਵੀ ਨਫਾ ਮਿਲਦਾ ਸੀ, ਪਰ ਆਪਾਂ ਓਨਾ ਹੀ ਲੈਣਾ, ਸਵਾ ਲੱਖ ਰੁਪਈਆ ਹੀ ਲੈਣਾ, ਆਪਾਂ ਗਲਤ ਗੱਲ ਨਹੀਂ ਕਰਨੀ।
ਹਾਂ ਹਾਂਜੀ ਠੀਕ ਆ, ਠੀਕ ਆ। ਨਹੀਂ, ਬਿਲਕੁਲ ਬਿਲਕੁਲ ਠੀਕ ਹੈ।
ਹਾਂ, ਉਹਦੇ ਨਾਲੋਂ ਮੈਂ ਜ਼ਿਆਦੀ ਭਾਰ ਆਈ ਹੂੰ।
ਹੂੰ ਹਜੇ ਮੱਝ ਲੈ ਜੂ, ਟਾਈਮ ਲੈ ਜੂ ਪਰ ਮੈਂ ਲੈ ਲੈ ਜੂ, ਬਿਲਕੁਲ।
ਅਜੇ ਮੈਨੂੰ ਲੱਗਦਾ ਹਫਤਾ ਲੈ ਇਹਨਾਂ ਨੂੰ ਸੂਣ ਦਾ ਪਤਾ ਹੀ ਨਹੀਂ, ਦੁੱਧ ਮੈਂ ਵੀਹ ਕਿਲੋ ਦਿੰਦੀ ਆ।
ਚਲੋ ਬਸ ਆਹੀ ਹੈ ਨਾ।
ਹਾਂਜੀ ਹਾਂਜੀ
ਦੇਖੋ ਜੀ, ਆਹੀ ਪਸ਼ੂ ਸੇਲ ਆ ਤੇ ਬਾਕੀ ਮੇਰਾ ਵੀਰ ਇੱਥੇ ਆਓ ਔਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ।
ਹਾਂਜੀ, ਬਿਲਕੁਲ ਜੀ ਬਿਲਕੁਲ, ਆਪਣੀ ਤਸੱਲੀ ਕਰਕੇ ਕੋਈ ਖੜੇ, ਜਿੰਨਾ ਦੁੱਧ ਦੱਸਦੇ ਆ ਓਨਾ ਨੈਟ ਦੁੱਧ ਨਿਕਲੂਗਾ।
ਸਹੀ ਹੈ ਨਾ ਵੀਰ ਜੀ? ਚਲੋ ਨੰਬਰ ਬੋਲ ਦਿਓ ਜੀ।
ਨੰਬਰ ਉਨਾਸੀ ਅੱਠ ਅਠਾਹਠ ਛਿਆਹਠ ਅੱਠ ਇੱਕੀ, ਨਾਮ ਸਰਵਨ ਸਿੰਘ, ਪਿੰਡ ਪੰਡੋਰੀ ਸਿੱਧਵਾਂ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।